ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸੌਰੀ ਸ਼ਹਿਰ ਕੋਟਕਪੂਰੇ ਦੇ ਵਿੱਚ। ਕੋਟਕਪੂਰਾ ਸ਼ਹਿਰ ਆ ਤੇ ਚੋਪੜਾ ਮੁਹੱਲਾ ਵਾ ਮਿੱਤਰੋ, ਤੇ ਜਾਣਿਆ ਪਹਿਚਾਣਿਆ ਚਿਹਰਾ ਜਿੰਦਾ ਵਪਾਰ ਦੇ ਵਿੱਚ ਵੱਡਾ ਨਾਮ ਤੇ ਤੋਕੜਾ ਗੱਬਣਾ ਦੇ ਵਿੱਚ ਵੱਖਰੀ ਪਹਿਚਾਣ ਬਣਾਉਣ ਵਾਲਾ ਬਾਈ ਬਾਈ ਅਮਨਦੀਪ ਕੋਟਕਪੂਰੇ ਵਾਲੇ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ। ਕਈ ਭਰਾ ਫੋਨ ਲਾ ਕੇ ਕਹਿ ਦਿੰਦੇ ਆ ਵੀ ਬਾਈ ਅਮਨਦੀਪ ਦੇ ਯਾਰ ਰੇਟ ਬਹੁਤ ਸਾਬਿਆ ਹੁੰਦੇ ਆ, ਪਰ ਕਦੇ ਕਿਸੇ ਨੇ ਇਹ ਗੱਲ ਨਹੀਂ ਕਹੀ ਵੀ ਸਾਬੇ ਬਾਈ ਅਮਨਦੀਪ ਬਾਈ ਦੇ ਕੋਲੇ ਜਾਨਵਰ ਵੀ ਆ ਜਿਹੜੇ ਜਿੰਨੀਆਂ ਆਪਣੀਆਂ ਸੱਜਰਾਂ ਦੁੱਧ ਦਿੰਦੀਆਂ ਉਨੇ ਦੁੱਧ ਵਾਲੀਆਂ ਤੋਕੜਾ ਗੱਬਣਾ ਹੁੰਦੀਆਂ। ਅੱਜ ਫੇਰ ਉਸੇ ਤਰ੍ਹਾਂ ਦੇ ਨਗੀਨੇ ਤੁਹਾਡੇ ਰੂਪ ਰੂਪ ਹੋਣਗੇ ਮਿੱਤਰੋ। ਬੂਰੀ ਨੀਲੀ ਰਾਵੀ ਦੇ ਸ਼ੌਕੀਨ ਵੀਰਾਂ ਲਈ ਬੂਰੀ ਹੋਊਗੀ, ਕਾਲੀ ਨੀਲੀ ਰਾਵੀ ਲੈਣ ਦੇ ਵੀਰਾਂ ਲਈ ਕਾਲੀ ਹੋਊਗੀ, ਤੇ ਕੱਲੀ ਕਾਲੀ ਚੰਗੀ ਸ਼ੌਕੀਨ ਝੋਟੀ ਲੈਣ ਦੇ ਲਈ ਵੀਰਾਂ ਲਈ ਉਹ ਵੀ ਹੋਊਗੀ। ਕਿਹੜੀਆਂ ਕਿਹੜੀਆਂ ਗੱਬਣਾ, ਕੀ ਡਿਟੇਲ ਆ, ਕਲਰ ਦੀਆਂ ਗੱਲਾਂ ਬਾਤਾਂ ਆਪਾਂ ਬਾਈ ਦੇ ਨਾਲ ਖੁੱਲ ਕੇ ਜਾਣੀਆਂ ਸਾਰੀ ਡਿਟੇਲ। ਸਤਿ ਸ਼੍ਰੀ ਅਕਾਲ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਐ ਬਾਈ ਸਾਰਿਆਂ ਦਾ ਸਵਾਗਤ ਹੈ।
ਓਕੇ, ਪਰਿਵਾਰ ਠੀਕ ਆ?
ਐ ਵਧੀਆ ਬਾਈ, ਚੜ੍ਹਦੀ ਕਲਾ।
ਠੀਕ ਆ। ਅੱਛਾ, ਗੱਲ ਇਹ ਹੋਆ ਅਮਨਦੀਪ ਬਾਈ, ਕਈ ਭਰਾ ਕਹਿੰਦੇ ਯਾਰ ਬਾਈ ਅਮਨਦੀਪ ਦੇ ਯਾਰ ਰੇਟ ਸਾਬਿਆ ਸੱਜਰਾ ਜਿੰਨੇ ਹੀ ਮੰਗ ਲੈਂਦਾ।
ਚੱਲ ਕੋਈ ਨਹੀਂ, ਕਹਿ ਲੈਂਦੇ ਭਰਾਵਾਂ ਨੂੰ, ਉਹਨਾਂ ਨੂੰ ਪਤਾ। ਅੱਗੇ ਜਿਹੜੀ ਆਪਾਂ ਵੱਡੀ ਦਾ ਇੱਕ ਪੱਚੀ ਮੰਗਿਆ ਸੀਗਾ, ਇੱਕ ਬਾਈ ਦੀ ਲੈ ਗਿਆ ਬਾਈ।
ਹਾਂ, ਇੱਕ ਬਾਈ ਦੀ ਰਹਿ ਗਿਆ।
ਹਾਂ, ਉਹ ਬਾਈ ਨੂੰ ਇੱਕ ਤੀਹ ਦਿੰਦੇ ਸੀ ਖਬਰੇ, ਉਹਨੂੰ ਕੀ ਚੰਗਾ ਲੱਗਿਆ ਤੀਹ ਵਾਲੇ ਨੂੰ।
ਕੀ ਚੰਗਾ ਚੀਜ਼ ਦੇ ਭਰਨੇ ਵੀ ਰੁਪਈਏ ਵੀ ਭਰਨੇ ਪੈਂਦੇ ਆ, ਆਪ ਵੀ ਖੇਡਣਾ ਪੈਂਦਾ ਖੁੱਲ ਕੇ, ਹਨਾ।
ਚਲੋ ਆਪਾਂ ਬਾਈ ਉਹ ਬੱਲੀ ਮੈਂ ਤਾਂ ਦਸ ਕਹਿ ਕੇ ਦਿੱਤਾ ਸੀਗਾ, ਤੇ ਬਾਈ ਘਰੇ ਜਾ ਕੇ ਮੈਨੂੰ ਕਹਿੰਦਾ ਬਾਈ ਬਾਰਾਂ ਕਿੱਲੋ ਆ,
ਅੱਛਾ ਗੱਲ ਹਾਂ ਹਾਂ, ਤੇ ਫੇਰ ਬਾਈ ਸਵਾਦ ਤਾਂ ਆਇਆ ਨਾ।
ਉਹ ਹੁਣ ਦੋ ਹੋਰ ਮੰਗਦਾ ਮੈਂ।
ਹਾਂ ਠੀਕ ਆ ਬਾਈ, ਬਹੁਤ ਚੰਗੀ ਮੈਂ ਦੁੱਧ ਹੋ ਰਹੂਗੀ ਹਨਾ ਬਾਈ।
ਹਾਂ, ਬਹੁਤ ਵਧੀਆ ਮੈਂ।
ਅੱਛਾ ਅਮਨਦੀਪ ਬਾਈ, ਅੱਜ ਜਾਨਵਰ ਆਪਣੇ ਕੋਲੇ ਆ ਗਏ ਚਾਰ, ਚਾਰਾਂ ਜਾਨਵਰਾਂ ਦੇ ਵਿੱਚ ਤੂੰ ਦੱਸ ਵੀ ਅੱਜ ਕਿਹੜੀ ਤੇ ਥਾਪੀ ਮਾਰ ਗਿਆ ਪਹਿਲਾਂ?
ਹਾਂ ਬਾਈ, ਉਹ ਪਹਿਲਣ ਝੋਟੀ ਆ, ਛੇ ਕਿੱਲੋ ਦੁੱਧ ਆ ਤੇ ਚਾਰਾਂ ਮਹੀਨੇ ਦੀ ਗੱਭ ਆ।
ਹਾਂ ਆਇਆ ਜੀ, ਠੀਕ ਆ। ਪਹਿਲਣ ਝੋਟੀ ਆ, ਛੇ ਕਿਲੋ ਦੁੱਧ ਆ, ਚਾਰਾਂ ਮਹੀਨਿਆਂ ਦੀ ਗੱਭਣ।
ਕੱਟੀ ਮਗਰ, ਕੱਟੀ ਉਹ ਖੜੀ ਨਿੱਕੀ ਉਹ ਪਰ।
ਕੱਟੀ ਕਿਹੜੀ ਆ ਗਈ ਬਾਈ ਇਹਦੇ ਮਗਰ? ਇਹ ਪਰ ਉਹ ਪਰਲੀ ਕੱਟੀ ਆ ਬਈ।
ਹਾਂ, ਕੱਟੀ ਆ।
ਆ ਕੱਟੀ ਵੇਖ ਲਓ ਵੀ ਮਿੱਤਰੋ, ਠੀਕ ਆ ਬਾਈ।
ਹਾਂ,
ਅੱਛਾ ਗੱਲ ਹੋਈ ਅਮਨਦੀਪ ਬਾਈ, ਚੋਣ ਚਾਣ ਕਿਵੇਂ ਲੱਗਾ?
ਚੋਣ ਚਾਣ ਤਾਂ ਬਹੁਤ ਵਧੀਆ, ਪੋਲਾ ਚੋਣ ਚਾਣ ਹੈ, ਕੋਈ ਭੂਰ ਛੱਟਾ ਨਹੀਂ, ਆਪਣੀ ਗਾਰੰਟੀ ਹੋਊਗੀ।
ਅੱਛਾ ਅਮਨਦੀਪ ਬਾਈ, ਚੋਣ ਚਾਣ ਚੰਗਾ ਲੱਗਾ ਇਹਨੂੰ?
ਐ ਪੋਲਾ ਚੋਣ ਚਾਣ ਬਈ ਜਮਾਂ।
ਸਿੰਘ ਸੁੰਗ ਬਹੁਤ ਚੰਗਾ ਹੈ ਨਾ।
ਹਾਂ, ਸਿੰਘ ਵੇ ਨਿੱਕੀ ਚੰਗੀ ਹੈ ਝੋਟੀ ਦੀ, ਪਹਿਲਣ ਕੱਟੀ ਆ।
ਹੂੰ ਹੂੰ ਪਰ ਦੂਜੇ ਸੂਏ ਨੂੰ ਵਾਧੇ ਵਾਲੀ ਚੀਜ਼ ਆ।
ਹਾਂ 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 ਝੋਟੀ ਕੱਟੀ ਬਹੁਤ ਚੰਗੀ ਆ।
ਹੂੰ ਨਹੀਂ ਠੀਕ ਆ ਬਾਈ, ਲਿਆ ਬਾਈ। ਪੁੜਾ ਪੜਾ ਵੀ ਚੰਗਾ ਬਾਈ ਸਾਰੀ ਝੋਟੀ।
ਹਾਂ, ਸ਼ਕੀਨੀ ਆ ਜੇ ਕੱਟੀ ਪੂਰੀ ਯਾਰ।
ਹੂੰ ਬਗਰ ਬੱਚਾ ਵੀ ਆ ਗਿਆ ਹਨਾ।
ਹਾਂ, ਨਹੀਂ ਛੇ ਕਿੱਲੋ ਦਾ, ਛੇ ਤੋਂ ਉੱਤੇ ਹੋਊਗਾ, ਛੇ ਕਰਕੇ ਦੇ ਦਾਂਗੇ ਆਪਾਂ।
ਦੁੱਧ ਪੰਜ ਕਿਲੋ ਬਾਈ? ਛੇ ਕਿਲੋ ਦੁੱਧ, ਛੇ ਕਿਲੋ ਹਨਾ। ਠੀਕ ਆ, ਲੇਵਾ ਲੂਵਾ ਵੀ ਸਾਫ ਆ ਯਾਰ ਕਰਮ ਵਾਲੀ ਦਾ।
ਹਾਂ,
ਕਿੰਨੇ ਦੀ ਦੇ ਦੀ ਅਮਨਦੀਪ ਬਾਈ?
ਇਹ ਸਰ ਮੈਂ ਅੱਸੀ 'ਚ ਪਹੁੰਚ ਕਰ ਦਾਂਗੇ, ਸੌ ਕਿਲੋਮੀਟਰ
ਅੱਸੀ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਪਹੁੰਚ ਕਰ ਹਜ਼ਾਰ ਛੋਟ ਕਰ ਦਿਆਂਗੇ ਵੀ ਮੰਨ ਲਾ ਕਿ ਉਨਾਸੀ ਹਜ਼ਾਰ ਦੇ ਵਿੱਚ ਆਪਾਂ
ਹਜ਼ਾਰ ਛੋੜ ਕਰ ਦਾਂਗੇ ਯਾਰ। ਉਹ ਨਾਸੀ ਹੋਏ ਕਿੰਨਾ ਹੋਵੇ, ਅੱਸੀ ਚੋਂ ਹਜ਼ਾਰ ਛੋੜ ਦੇ, ਸੌ ਕਿਲੋਮੀਟਰ 'ਚ ਪਹੁੰਚ।
ਹਾਂ ਸੌ ਕਿਲੋਮੀਟਰ ਦੀ ਪਹੁੰਚ ਹੋ ਗਈ।
ਹਜ਼ਾਰ ਛੋਟ ਹੋ ਗਈ, ਫਿਰ ਤਾਂ ਲੱਗ ਗਿਆ ਤੀਰ।
ਹਾਂ, ਉਹ ਕੋਈ ਉਨਾਸੀ ਉਨਾਸੀ ਸਤਾਸੀ ਅਠਾਸੀ ਨਾ ਗਿਣੇ ਅਗਲਾ, ਅਗਲੇ ਦੀ ਸੌ ਕਿਲੋਮੀਟਰ ਪਹੁੰਚ ਜਾਊ।
ਹਾਂ, ਚੀਜ਼ ਗਿਣੇ ਵੀ ਮੈਂ ਆਫਰ ਵੀ ਘਰੇ ਪਹੁੰਚ ਜਾਣੀ ਆ।
ਹਾਂ, ਤੇ ਹਜ਼ਾਰ ਰੁਪਇਆ ਛੋੜ।
ਛੇ ਕਿਲੋ ਦੁੱਧ ਚ ਛੇ ਕਿਲੋ ਦੁੱਧ ਚਲਾ ਜਾਣਾ, ਮਗਰ ਕੱਟੀ ਚਲੀ ਜਾਣੀ, ਚਾਰਾਂ ਮਹੀਨੇ ਦੀ ਫਿਰ ਅੱਗੇ ਸੂਣ ਨੂੰ ਗੱਭਣ ਚਲੀ ਜਾਣੀ।
ਹਾਂ ਹਾਂ, ਗੱਭਣ। ਹਾਂ
ਮੰਨ ਲਾ ਵੀ ਕਹਿਣ ਤੋਂ ਭਾਵੇਂ ਖਜ਼ਾਨਾ ਚਲਾ ਜਾਣਾ।
ਹਾਂ ਹਾਂ, ਵਧੀਆ ਹੀ ਆ ਜਾਣਾ ਫਿਰ ਉਹਨੇ।
ਹੂੰ, ਫਿਰ ਰੁੱਤ ਬਹੁਤ ਚੰਗੀ ਜੇ ਸੂਣਾ ਇਹਨੇ, ਹਨਾ, ਹਲ ਚੱਲ ਬਹੁਤ ਹੋਈ ਹੁੰਦੀ ਉਦੋਂ।
ਹਾਂ,
ਹੂੰ, ਅੱਛਾ, ਆਹ ਤਾਂ ਹੋ ਗਈ ਕਾਲੀ, ਤੇ ਬੂਰੀ ਬਾਰੇ ਦੱਸੀ ਮੈਨੂੰ ਬਾਈ।
ਬੂਰੀ ਵੀ ਚਾਰਾਂ ਦੀ ਗੱਭਣ।
ਅੱਛਾ, ਦੁੱਧ ਬਾਈ ਦੋਵਾਂ ਟਾਈਮਾਂ ਦਾ, ਬ- ਤੇ ਬੱਚਾ ਬਾਈ
ਹਾਂ, ਦੁੱਧ ਬੂਰੀ ਥੱਲੇ ਸੱਤ ਕਿੱਲੋ ਆ। ਹਾਂ, ਬੱਚਾ ਹੈ ਨੀਗਾ, ਇੱਕ ਟਾਈਮ ਟੀਕੇ ਤੇ ਮਿਲਦੀ ਹਜੇ, ਇੱਕ ਟਾਈਮ ਪਹਾੜੇ ਤੇ ਮਿਲਦੀ ਆ।
ਲਿਆ ਬਾਈ, ਇੱਕ ਟਾਈਮ ਟੀਕੇ ਦੇ ਤੇ ਇੱਕ ਟਾਈਮ ਪਹਾੜੇ ਤੇ।
ਹਾਂ, ਆਪਣੇ ਚੋਣ ਚਾਣਾ ਬੁਰੀ ਨੂੰ ਬਹੁਤ ਵਧੀਆ ਲੱਗਾ, ਪੋਲਾ ਚੋਣ।
ਚੂਣ ਚਾਣ ਕਿਵੇਂ ਲੱਗਾ? ਲੇਵਾ ਬੜਾ ਮੈਂ ਥੱਲੇ, ਹਨਾ ਬਾਈ?
ਹਾਂ, ਜਿਵੇਂ ਐਵੇਂ ਕਹਿ ਦਈਏ ਨੌ ਕਿੱਲੋ ਕਹੀ, ਅੱਠ ਕਿੱਲੋ ਕਹਿ ਕੇ ਅਗਲੇ ਨੂੰ ਸਿੱਧੀ ਭੇਜ ਦਈਏ, ਗਲਤ ਆ, ਤਾਂ ਸੱਤ ਕਿੱਲੋ ਹੋਊਗਾ।
ਹੂੰ, ਨਹੀਂ ਸਿਆਣੀ ਗੱਲ, ਮੈਂ ਸੋਹਣੀ ਬਹੁਤ ਆ ਯਾਰ, ਪਲੀ ਪੁਲੀ ਬਹੁਤ ਵੱਡੀ।
ਹਾਂ, ਮੈਂ ਬਹੁਤ ਵਧੀਆ,
ਤੁਹਾਨੂੰ ਕੈਮਰੇ ਤੇ ਹਮੇਸ਼ਾ ਛੋਟੀ ਨਜ਼ਰ ਆ ਜਾਵੇ। ਵੇਖੋ ਮਿੱਤਰੋ, ਫਿਰ ਤੁਰਦੇ ਤੁਰਦੀ ਨਾ ਭਲਵਾਨਾਂ ਵਾਂਗੂ ਕਿਰਾਂ ਦੀ।
ਬਹੁਤ ਚੰਗੀ ਮੈਂ ਆ। ਹੂੰ,
ਹੂੰ, ਨਹੀਂ ਠੀਕ ਹੈ ਜੱਟਾ। ਹੂੰ,
ਦੇਖ ਮੈਂ
ਮੈਂ ਨਾ ਸਾਰੀ ਚੰਗੀ ਆ ਬਾਈ, ਕਹਿਣ ਵਾਲੀ ਗੱਲ ਨਹੀਂ ਕੋਈ ਵੀ ਹੈਗੀ ਇਹਦੇ ਵਿੱਚ। ਇੱਕ ਦੀ ਹੋਰ ਗੇੜਾ ਕਢਾ ਇਹਦਾ ਸੱਜਣਾ ਤੂੰ, ਮੈਂ ਇਹਦੀ ਗੱਲ ਬਣਾ ਦਈ, ਤੀਰ ਟਿਕਾਣੇ ਲੱਗੀ। ਮਾੜਾ ਜਿਹਾ ਮੋੜ ਇਹਨੂੰ ਇੱਕ ਦੀ ਹੋਰ। ਨਹੀਂ ਠੀਕ ਆ ਬਾਈ ਯਾਰ, ਕਹਿ ਥਣ ਥੁਣੀ ਬਹੁਤ ਚੰਗਾ ਲੱਗਾ ਮੈਨੂੰ, ਹਨਾ ਬਾਈ?
ਹੂੰ ਮੈਂ ਬਹੁਤ ਚੰਗੀ ਸਰਬ।
ਹੂੰ, ਵਿਰਲਾ ਵਿਰਲਾ ਮੂੰਹ ਮਾ ਵੇਖੋ ਮਿੱਤਰੋ।
ਅੱਜ ਸਰਬ ਆਪਣੀਆਂ ਆਫਰਾਂ ਹੀ ਹੋਣਗੀਆਂ ਇੱਕ।
ਹਾਂ, ਕਿਉਂਕਿ ਬਾਈ ਆਫਰਾਂ ਅੱਜ ਤੱਕ ਧਮਾਕੇ ਹੀ ਆ, ਹਨਾ ਬਾਈ? ਹੂੰ, ਬਾਈ ਕਿੰਨੇ ਦੀ ਦੇ ਦਈਏ
ਇਹ ਜਦੋਂ ਕਿ ਅਠਾਸੀ ਹਜ਼ਾਰ ਚ ਪਹੁੰਚ,
ਇਹ? ਅਠਾਸੀ ਚ ਪਹੁੰਚ, ਸੌ ਕਿਲੋਮੀਟਰ।
ਅਠਾਸੀ ਚ ਪਹੁੰਚ ਆਏ ਸੌ ਕਿਲੋਮੀਟਰ, ਪੰਜ ਸੌ ਰੁਪਇਆ।
ਕਿਆ ਬਾਤ ਆ ਬਾਈ। ਛੋੜ ਹਜ਼ਾਰ, ਚੱਲ ਹਜ਼ਾਰ ਛੋੜ ਲੈ।
ਚੱਲ ਹਜ਼ਾਰ ਦੇ ਦਾਂਗੇ, ਜਾ ਯਾਰ ਤੂੰ ਵੀ ਕੀ ਯਾਰ ਆ, ਜਾ ਇਹ ਚੋਂ ਹਜ਼ਾਰ ਛੋੜ
ਲੈ ਮਿੱਤਰੋ, ਹਜ਼ਾਰ ਛੋੜ ਤੇ ਸੌ ਕਿਲੋਮੀਟਰ ਦਾ ਘੇਰਾ ਪਹੁੰਚ ਫਰੀ, ਸੱਤ ਕਿਲੋ ਦੁੱਧ ਤੇ ਚਾਰਾਂ ਦੀ ਗੱਬਣ, ਉੱਤੋਂ ਹੋਵੇ ਬੂਰੀ ਤੇ ਕੋਈ ਗੱਲ ਨਾ ਰਵੇ ਦੂਰੀ, ਪਰ ਸਾਬਾ ਛੱਡਦਾ ਨਹੀਂ ਹੁੰਦਾ, ਬੇਸ਼ੱਕ ਲੱਗ ਜਾਵੇ ਟਾਈਮ ਵੱਧ।
ਪਹੁੰਚ ਨਾ।
ਆਹ ਵੇਖੋ ਮਿੱਤਰੋ, ਲੇਵਾ ਲੂਵਾ ਹੀ ਬੜਾ ਮੈਂ ਥੱਲੇ ਯਾਰ, ਹਨਾ? ਰੂਹ ਖੁਸ਼ ਕਰਦੀ ਕਿ ਨਹੀਂ ਬਈ?
ਹੂੰ,
ਨਹੀਂ ਠੀਕ ਆ ਬਾਈ, ਅੱਜ ਤਾਂ ਆਪਣਾ ਯਾਰ ਖੋਲਣ ਵਾਲਾ ਵੀ ਖੁਸ਼ ਹੋਇਆ ਫਿਰਦਾ। ਕੀ ਗੱਲ ਆ ਇਹਨੂੰ, ਕੀ ਕਹੇ?
ਅੱਜ ਆਫਰਾਂ ਹੀ ਆ, ਆਪਾਂ ਗੁਰੂ ਘਰ ਜਾਣਾ ਅੱਜ, ਆਪਾਂ ਵੇਚ ਕੇ ਜਾਣੀਆਂ।
ਆਫਰ ਆਈਆਂ, ਹਾਂ, ਵੇਚ ਕੇ ਜਾਣੀਆਂ ਬਸ। ਮੈਂ ਹਜੂਰ ਸਾਹਿਬ ਜਾਣਾ ਹਨਾ, ਫਿਰ ਕਿੰਨੇ ਦਿਨ ਲਾਏਗਾ ਬਾਈ?
ਹਾਂ, ਆਪਾਂ ਦਸ ਦਿਨ ਲਾਏ, ਦਸ ਦਿਨ ਲੱਗ ਜਾਣਗੇ, ਦਸ ਬਾਰਾਂ ਦਿਨ ਲੱਗ ਜਾਣਗੇ।
ਦਸ ਦਿਨ ਆਪਾਂ ਮੋੜਾਂਗੇ ਹੈਂ। ਸੰਗਤ ਲੈ ਕੇ ਚੱਲਿਆ ਹਨਾ ਬਾਈ
ਆ ਸੰਗਤ ਲੈ, ਕਿਸੇ ਤੋਂ ਕਿਰਾਇਆ ਨਹੀਂ, ਸੰਗਤ ਤੋਂ ਗੱਡੀ ਆਪਾਂ ਆਪ ਕਰਾਈ ਆ, ਕਿਸੇ ਸੰਗਤ ਤੋਂ ਕਿਰਾਇਆ ਨਹੀਂ।
ਫਿਰ ਹੀ। ਠੀਕ ਆ ਬਾਈ ਯਾਰ, ਫਿਰ ਇਹ ਫਿਰ ਤੂੰ ਸੁੱਖਣਾ ਸੁੱਖਣਾ ਸੁੱਖੀ ਸੀ ਕੋਈ ਅਮਨ ਦੀ
ਬਸ ਆਪਾਂ ਰੱਬ ਲੈ ਬਸ, ਹਾਂ ਬਸ ਬਾਬੇ ਦੇ ਜਾਣਾ।
ਦਿਲ ਆ ਗਿਆ, ਹਾਂ, ਜਾਣਾ ਹੀ ਜਾਣਾ। ਚੱਲ ਠੀਕ ਆ ਯਾਰ ਬਾਈ, ਚੰਗੀ ਗੱਲ ਆ। ਤੇ ਆਹ ਝੋਟੀ ਬਾਰੇ ਦੱਸੀ ਬਾਈ।
ਇਹ ਬਾਈ ਝੋਟੀ ਦੂਜੇ ਸੂਏ ਆ, ਦੁੱਧ ਹੋਊਗਾ ਨੌ ਕਿੱਲੋ, ਅੱਠ ਹੀ ਰੱਖ ਤੂੰ, ਨੌ ਹੋਊਗਾ, ਅੱਠ ਰੱਖ, ਖੁੱਲ੍ਹਾ ਰੱਖ।
ਹੂੰ ਹੂੰ ਠੀਕ ਆ। ਹਾਂ,
ਤੇ ਪੰਜਵਾਂ ਮਹੀਨਾ ਲੱਗਿਆ ਹੋਇਆ ਇਹਨੂੰ ਗੱਭਣ ਨੂੰ।
ਗੱਬਣ ਵੀ ਆ।
ਹਾਂ, ਪੰਜਾਂ ਦੀ ਗੱਭਣ, ਚੱਲੀ ਜਾਂਦਾ ਪੰਜਵਾਂ ਨੂੰ।
ਕਿਆ ਕਿਆ ਬਾਤ ਆ ਯਾਰ। ਸ਼ਕੀਨ ਕਿਹੜਾ ਕੱਟਾ ਆ ਗਿਆ ਬਾਈ?
ਕੱਟਾ ਮਗਰ ਇਹਦੇ ਆ ਔਰਲਾ।
ਆ ਜਿਹੜਾ ਬਾਈ, ਆਹੀ ਨਾ ਜਿਹੜਾ ਖੜਾ ਜਿਹੜਾ?
ਹਾਂ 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 ਹਾਂ,
ਹਾਂ, ਕੱਟਾ ਵੀ ਬੜਾ ਚੰਗਾ ਯਾਰ, ਹਨਾ ਬਾਈ? ਹੂੰ, ਤੋਰੀ ਬਾਈ ਇਹਨੂੰ ਮਾੜਾ ਲੇਵਾ ਲੂਵਾ ਇਹਦੇ ਥੱਲੇ ਵੀ ਬੜਾ ਯਾਰ ਝੋਟੀ ਦੇ।
ਸੱਜਰਾ ਇੰਨਾ ਵਿਆਹ ਲੇਵਾ।
ਹੂੰ, ਸ਼ਕੀਨੀ ਵੀ ਬਹੁਤ ਆ ਯਾਰ, ਕੱਟੀ ਵਾਲੀ ਚੰਗੀ ਆ, ਹਨਾ ਬਾਈ?
ਹੂੰ, ਵੇਖ ਸਰਬਾ ਥੱਲੋਂ ਪਈ ਨਾ ਸੱਜਰਾਂ ਵਾਂਗੂ,
ਹੂੰ, ਮੈਂ ਨਾ ਤੁਰਦੀ ਭਲਵਾਨਾਂ ਵਾਂਗੂ ਕਿ ਵੇਖ।
ਸੱਜਰਾਂ ਵਰਗੀ ਪਈ ਆ ਵੇ।
ਹੂੰ, ਨਹੀਂ ਠੀਕ ਆ ਬਾਈ, ਐ ਤੁਰਦੀ ਮੜਕ ਮੜਕ, ਹਨਾ?
ਹੂੰ,
ਨਹੀਂ ਠੀਕ ਆ ਬਾਈ, ਵੇਖੋ ਕਰਾਂ ਦੀ ਮਿੱਤਰੋ। ਲਿਆ ਬਾਈ ਲਿਆ। ਹੂੰ, ਚੋਚੋ ਹੁਣ ਚੱਲ ਕਿਵੇਂ ਲੱਗਾ ਬਾਈ?
ਚੋਣ ਚਾਂ ਦਾ ਪੁੱਛ ਹੀ ਨਾ ਰਾ, ਬਹੁਤ ਚੰਗਾ ਚੋਣ ਆ।
ਅੱਛਾ, ਹਰ ਪੱਖ ਤੋਂ ਓਕੇ ਆ ਜਮਾ ਕੱਟੀ ਹੈ ਨਾ।
ਹਾਂ, ਨਹੀਂ ਨਹੀਂ ਬਹੁਤ ਚੰਗਾ ਚੋਣ। ਹੂੰ,
ਹੂੰ, ਲੈ ਵੀ ਮਿੱਤਰੋ ਦੇਖ।
ਪੋਲੀ ਭਾਈ, ਫਿਰ ਸੀਲ ਠੰਡੀ ਇੰਨੀ ਆਪਣੀ ਦੁਪਹਿਰੇ ਚੋਲਾ।
ਅੱਛਾ, ਹੁਣ ਹੀ ਦੱਸੀ ਜਾਂਦੀ ਇਹਨੂੰ ਕੋਈ ਹਨਾ, ਕਹਿ ਨਹੀਂ ਕੁਝ।
ਹਾਂ, ਕੋਈ ਚੱਕਰ ਨਹੀਂ, ਬਹੁਤ ਚੰਗੀ ਆ, ਸੀਲ ਠੰਡੀ ਆ।
ਹੂੰ ਹੂੰ, ਨਹੀਂ ਠੀਕ ਆ ਬਾਈ, ਓਕੇ ਆ ਜਾਵਾਂ ਯਾਰ, ਕਲੀਅਰ ਕੰਮ ਆ ਹਨਾ ਬਾਈ।
ਹੂੰ ਹੂੰ
ਹੂੰ, ਤੇ ਇਹ ਕਿੰਨੇ ਦੀ ਬਾਈ?
ਇਹਦਾ ਬਾਨਵੇਂ ਹਜ਼ਾਰ ਸੌ ਕਿਲੋਮੀਟਰ ਪਹੁੰਚ,
ਬਾਨਵੇਂ ਹਜ਼ਾਰ ਦੇ ਸੌ ਕਿਲੋਮੀਟਰ ਪਹੁੰਚ ਫੇਰੀ ਤੇ ਮਾਰ ਛੋੜ ਕੇ ਨਹੀਂ ਕਰਦੀ।
ਇਹ ਤੋਂ ਹਜ਼ਾਰ ਦੇ ਦਾਂਗੇ।
ਨੌ ਕਿਲੋ ਦੁੱਧ ਦੇ ਦਈਏ, ਚਾ ਪੰਜਾਂ ਮਹੀਨੇ ਦੀ ਗੱਭਣ, ਪੰਜਾਂ ਮਹੀਨੇ ਦੀ ਗੱਭਣ ਦੇ ਦਈਏ, ਮਗਰ ਦੇ ਦਈਏ ਇਹਦੇ ਬਾਈ ਕੱਟਾ ਹਨਾ, ਤੇ ਬਾਨਵੇਂ ਹਜ਼ਾਰ ਦੇ ਵਿੱਚ ਕਰਦੀ ਹੈ ਪਹੁੰਚ ਸੌ ਕਿਲੋਮੀਟਰ ਫਰੀ।
ਹਾਂ, ਘਟਾ ਪਹੁੰਚ ਸੌ ਕਿਲੋਮੀਟਰ।
ਬੜਾ ਯਾਰ ਤੀਰ ਅੱਜ ਤਾਂ ਕੀ ਹੋ ਗਿਆ ਤੈਨੂੰ ਪੰਦਰਾਂ ਲੜਦਾ ਤਾਂ ਨਹੀਂ ਪਿਆ ਕਿਤੇ?
ਮੈਂ ਤਾਂ ਗੁਰੂ ਘਰ ਜਾਣਾ ਅੱਜ, ਛੋਡਾ ਹੀ ਆ ਨਾ ਲੜੇ ਨਾ, ਛੋਡਾ ਹੀ ਆ, ਗੁਰੂ ਘਰ ਜਾਣਾ ਆਪਾਂ।
ਲੜਿਆ ਲੜਿਆ ਲੱਗਦਾ ਘਰੇ ਅੱਜ ਇਹ। ਹਾਂ, ਤੇ ਇਹਦੇ ਬਾਰੇ ਦੱਸੀ ਬਾਈ ਲਾਸਟ ਚਾਰ।
ਇਹ ਬਾਈ ਆਪਾਂ ਛਿਆਸੀ ਹਜ਼ਾਰ ਦੀ ਲਈ, ਤੈਨੂੰ ਅੱਗੇ ਵੀ ਦੱਸਿਆ ਪਿਛਲੀ ਵੀਡੀਓ 'ਚ।
ਹਾਂ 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 ਹਾਂ
ਅੱਗੇ ਆਪਾਂ ਰਹਿ ਗਏ ਕੱਚੇ, ਤੂੰ ਵੀ ਤੇ ਮੈਂ ਵੀ। ਤੂੰ ਦੱਸਿਆ ਨਹੀਂਗਾ ਵੀ ਇਹ ਗੱਭਣ ਆ, ਪੰਜਵਾਂ ਮਹੀਨਾ ਲੱਗਿਆ ਉਹਨੂੰ ਗੱਭਣ ਨੂੰ।
ਹਾਂ, ਅੱਛਾ, ਆਪਾਂ ਉਵੇਂ ਰਹਿ ਗਏ।
ਹਾਂ, ਆਪਾਂ ਉਵੇਂ ਕਹਿਤਾ ਵੀ ਇਹ ਮੁੰਡੇ ਦੀ ਜਾਨ ਬਚਾਈ ਆ, ਅਗਲੇ ਕਹਿੰਦੇ ਖਣੀ ਉਹੀ ਫੰਡਰ ਹੀ ਲਈ ਕਿਸੇ ਨੇ।
ਅੱਛਾ, ਗੱਭਣ ਵੀ ਆ ਪੰਜਾਂ ਮਹੀਨਿਆਂ ਦੀ ਹੈ, ਚੈੱਕ ਪਾਸ ਆ ਬਈ ਇਹ?
ਅਗਲੇ ਨੂੰ ਤਾਂ ਹਾਂ ਚੈੱਕ ਪਾਸ ਆ, ਤੂੰ ਅੱਗੇ ਦੱਸਿਆ ਨਹੀਂ ਤੂੰ।
ਕਿੱਡੀ ਮੈਂ ਚੰਗੀ ਹੈ, ਮੈਨੂੰ ਤਾਂ ਦਿਮਾਗੋਂ ਨਿਕਲ ਗਈ ਬਾਈ, ਫਿਰ ਤੂੰ ਵੀ ਨਹੀਂ ਦੱਸਿਆ ਫਿਰ ਮੈਂ ਤਾਂ।
ਹਾਂ, ਮੇਰੇ ਮੈਂ ਕਿਹਾ ਦੱਸਤਾ ਤੂੰ, ਤੂੰ ਕਹਿ ਗੱਭਣ ਆ ਮੈਂ ਝੋਟੀ।
ਹੂੰ, ਪੰਜਾਂ ਮਹੀਨਿਆਂ ਦੀ ਹੈ।
ਹਾਂ, ਝੋਟੀ ਵੇ ਗੱਡੀ ਡਬਲ ਆ, ਗੱਡੀ ਜਿੱਡੀ ਚ ਇਹ ਗੱਡੀ ਜਿੱਡੀ ਝੋਟੀ ਆ, ਐਡੀ ਝੋਟੀ ਘਰ ਘਰ ਨਹੀਂ ਜੰਮਦੀ ਗੀ।
ਐ ਨੂੰ ਲੈ ਕੇ ਜਾਈ ਅੰਦਰ ਨੂੰ ਬਈ, ਵੱਡੀ ਬੁੱਢੀ ਬਹੁਤ ਆ, ਪੁੜਾ ਪੜਾ ਬਹੁਤ ਚੰਗਾ ਝੋਟੀ ਦਾ। ਹੂੰ, ਨਹੀਂ ਜੰਮਦੀ ਬਾਈ, ਵੇਖ ਬਈ ਲਿਆ ਬਾਈ।
ਹਾਂ, ਇਹ ਛਿਆਸੀ ਦੀ ਲਈ ਸੀ ਆਪਾਂ, ਤੇ ਜਿਹੜਾ ਖੁਸ਼ ਹੋ ਕੇ ਦੇ ਦੂ ਨਫਾ ਠੀਕ ਆ, ਨਹੀਂ ਤਾਂ ਛਿਆਸੀ ਹੀ ਦੇ ਦਾਂਗੇ।
ਹੂੰ, ਬਸ ਠੀਕ ਹੈ, ਲੈ ਪਹੁੰਚ ਤਾਂ ਨਹੀਂ ਕਰ ਦਿੰਦੀ।
ਇਹ ਨਾ ਇਹ ਚੋਂ ਨਹੀਂ ਪਹੁੰਚ ਪਹੁੰਚ ਹੋਣੀ ਭਰਾਵਾ ਪੱਲਿਓਂ ਇਹ ਚ। ਹਾਂ, ਸਿੱਧੀ ਜੀ ਗੱਲ ਆ, ਇਹ ਚ
ਨਹੀਂ ਚੱਲ ਜੇ ਕੋਈ ਜੋੜਾ ਲੈ ਲਵੇ ਆਪੇ ਕਰ ਲੈਣਗੇ, ਉਹ ਅਗਲਾ ਲੈ ਲੂਗਾ ਯਾਰ।
ਹਾਂ ਜੋੜਾ ਲੈ ਲੈ ਬਾਨਵੇਂ ਦੇ ਨਾਲ ਜਾ ਵੜੂਗੀ।
ਹਾਂ ਠੀਕ ਹੈ। ਇਹਦਾ ਇਹਦਾ ਬੱਚਾ ਕਿਹੜਾ?
ਹਾਂ,
ਇਹਦਾ ਬੱਚਾ ਹੈ ਨਹੀਂ।
ਇਹਦਾ ਬੱਚਾ ਥਾਪੀ ਤੇ ਬਹੁਤ ਸੀਲ ਆ।
ਇਹ ਹੋ ਗਏ ਚਾਰ ਜਾਨਵਰ ਹਨਾ ਬਾਈ।
ਇੱਕ ਆਪਣੇ ਕੱਟੀ ਆ, ਲੈ ਕੱਟੀ ਕੱਢ ਕੇ ਤੇਰਾ।
ਇੱਕ ਕੱਟੀ ਆ, ਉਹ ਲਿਆਈ ਬਾਹਰ ਨੂੰ ਕੱਢ ਕੇ, ਇੱਧਰ ਹੀ ਲਿਆ ਸਾਹਮਣੇ। ਲੈ ਵੀ ਮਿੱਤਰੋ, ਆਹ ਕੱਟੀ ਆ ਹਨਾ।
ਹੂੰ,
ਲੈ ਕਿੰਨੇ ਚਿਰ ਦੀ ਹੈ ਵੀਰੇ?
ਇਹ ਹੋ ਗਿਆ ਅੱਠਾਂ ਕੁ ਮਹੀਨੇ ਦੀ ਕੱਟੀ।
ਅੱਠਾਂ ਨੌਂ ਮਹੀਨੇ ਦੀ ਹੈ।
ਹੂੰ, ਇਹ ਚ ਬੰਦ
ਤੇ ਕਿੰਨੇ ਦੀ ਦੇ ਦਈਏ ਬਾਈ?
ਇਹ ਚੌਦਾਂ ਹਜ਼ਾਰ ਦੀ।
ਹਾਂ ਨਾ ਦੱਸ
ਹਾਂ ਨਾ ਇਹ ਦੇ ਦਿਆਂ, ਕਰ ਦਾਂਗੇ ਮਾਨਤਾਨ, ਕੋਈ ਕਰ ਦਾਂਗੇ, ਕੋਈ ਜੋ ਆਊਗਾ ਦੇ ਦਾਂਗੇ, ਕੋਈ ਨਹੀਂ।
ਕਿੰਨਾ ਘਾਟੇ ਵਾਟੇ ਕਰਕੇ ਹੈ। ਕੱਟੀ ਚੰਗੀ ਹੈ, ਸਾਂਭਣ ਵਾਲੀ ਹੈ ਇਕੱਲੀ ਹਨਾ।
ਕੱਟੀ ਬਹੁਤ ਚੰਗੀ ਆ, ਥੱਲੋਂ ਥੱਲੋਂ ਵੀ ਦਿਖਾ,
ਹੂੰ, ਲੋਈ ਲਾਈ ਕਿੱਡੀ ਚੰਗੀ ਆ, ਲੋਲੀ ਪੋਲੀ ਦੀ।
ਬਹੁਤ ਚੰਗੀ ਕੱਟੀ ਆ।
ਹੂੰ, ਇਹ ਸੀਗੇ ਜਾਨਵਰ ਬਾਈ ਹਨਾ ਅੱਜ।
ਤੇ ਕੋਲੇ ਬਾਹਰ। ਹਾਂ, ਨੱਬੇ ਚਾਰ ਉੱਨੀ ਇਕਾਹਠ ਚਾਰ ਇਕਾਹਠ, ਇਕਾਹਠ ਚਾਰ ਇਕਾਹਠ, ਇਕਾਹਠ ਚਾਰ ਇਕਾਹਠ।
ਨੰਬਰ ਬਾਈ ਆਪਣਾ ਹੈਗਾ ਨੱਬੇ ਚਾਰ ਉੱਨੀ ਨੱਬੇ ਚਾਰ ਉੱਨੀ ਨੱਬੇ ਚਾਰ ਉੱਨੀ ਕਾਟ ਬੱਸ ਅੱਡੇ ਦੇ ਕੋਲੇ ਘਰ ਆ ਤੇ ਅਮਨਦੀਪ ਬਾਈ ਦਾ ਦਾਰਾ।
ਹਾਂ, ਜੇ ਬਾਹਰ ਖੋਲਿਆ।
ਧੰਨਵਾਦ।